ਵਾਇਰ ਦੀ ਕਾਸਾ ਵਾਇਰ ਦੀ ਕੀ ਫਤਿਹ ਜੋ ਕਟਨਾ ਕੰਮ ਚੱਲ ਰਿਹਾ ਹੈ ਗੱਲਾਂ ਤੇ ਬਹੁਤ ਨੇ ਸਵਾਲ ਬਹੁਤ ਨੇ ਇਤਰਾਜ਼ ਬਹੁਤ ਨੇ ਜੇ ਗਿਨਣ ਲੱਗ ਜਾਵਾਂ ਤੇ ਦਰਦਨਾ ਹੋ ਸਕਦੇ ਸ਼ਾਇਦ ਹੁਣ ਮਣੇ ਸਮਝ ਮੈਂ ਹੁਣ ਨਾ ਬਰੇਗ ਜ਼ਿਕਰ ਕਰਾਂ ਅੱਜ ਸਿਰਫ ਆਪਣੇ ਦੋ ਇਤਰਾਜ਼ਾਂ ਬਾਰੇ ਜੋ ਸਿੱਖ ਪਰੰਪਰਾਵਾਂ ਨਾਲ ਸਿੱਖ ਰਵੈਤਾਂ ਦੇ ਨਾਲ ਸਿੱਖ ਮਰਿਆਦਾ ਨਾਲ ਜੁੜੇ ਹੋਏ 18 ਦਸੰਬਰ ਨੂੰ ਸਿੰਘ ਸਭ ਗਿਆਨੀ ਹਰਪ੍ਰੀਤ ਸਿੰਘ ਜੀ ਤਤਿ ਸ਼੍ਰੀ ਦੰਦਮਾ ਸਾਹਿਬ ਦਾ ਜਿਹੜਾ ਨਿਰੰਤਰ ਕੀਰਤਨ ਚੱਲਦਾ ਹੈ ਅਮਰਤ ਵੇਲੇ ਤੋਂ ਲੈ ਕੇ ਰਾਤ ਤੱਕ ਉਸ ਕੀਰਤਨ ਨੂੰ ਰੋਕੇ ਆਮ ਕਰਕੇ ਜਿਹੜਾ ਸਿੱਖ ਹੈ ਤੇ ਕੋਈ ਵੀ ਹੋਵੇ ਵੱਡੇ ਤੋਂ ਵੱਡਾ ਹੋਵੇ ਉਹ ਪੰਜਾਂ ਦੇ ਪੇਸ਼ ਹੁੰਦਾ ਹੈ ਇਹ ਪੇਸ਼ ਨਹੀਂ ਹੋਏ ਪੰਜ ਪੈਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕੀਤਾ ਤੇ ਉੱਥੇ ਫਿਰ ਮਾਈਕ ਫੜ ਕੇ ਤਖਤ ਸ਼੍ਰੀ ਦਰਬਾਰ ਸਾਹਿਬ ਦੀ ਫਸੀਲ ਦੇ ਥੱਲੇ ਖੜ ਕੇ ਉੱਥੇ ਆਪ ਦੇ ਇਕ ਨਿੱਜੀ ਭਾਸ਼ਣ ਦਿੱਤਾ ਜਿਹੜਾ ਕਿ ਕਦਾ ਚਿੱਤ ਵੀ ਸ਼੍ਰੀ ਦਮਦਮਾ ਸਾਹਿਬ ਦੇ ਤਖਤ ਜਾਂ ਕਿਸੇ ਵੀ ਤਖਤ ਤੋਂ ਸੁਪਾਣੀ ਦੇਂਦਾ ਤੇ ਕਿਸੇ ਵੀ ਪਵਿੱਤਰ ਅਸਥਾਨ ਤੋਂ ਸੁਪਾਣੀ ਦੇਂਦਾ ਪਰ ਪਹਿਲੀ ਗੱਲ ਇਹ ਕਿ ਸਾਡੀ ਮਰਿਆਦਾ ਹੀ ਇਸੇ ਤਰ੍ਹਾਂ ਦੀ ਅਜੀਹੀ ਅਜਾਜਤ ਨਹੀਂ ਦਿੰਦੀ ਕਲਵੇ ਕੀਰਤਨ ਨੂੰ ਰੋਕਣਾ ਪੰજા ਪਿਆਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕਰਨਾ ਤੇ ਆਪਣੇ ਨਿੱਜੀ ਬਚਨ ਬਲਾਹ ਜਿਹੜੇ ਨੇ ਆਪਣਾ ਨਿੱਜੀ ਸਪਸ਼ਟੀਕਰਨ ਜਿਹੜਾ ਆ ਉਹ ਤਖਤ ਸ਼੍ਰੀ ਦਮਦਮਾ ਸਭ ਤੋਂ ਗਿਆਨੀ ਹਰਪੀ ਸਿੰਘ ਜੀ ਹੋਰਾਂ ਵੱਲੋਂ ਰੱਖਣਾ ਇੱਕ ਗੁਰਮਤਿ ਦੀ ਘੋਰ ਉਲੰਘਣਾ ਹੈ ਮਰਿਆਦਾ ਦੀ ਘੋਰ ਉਲੰਘਣਾ ਹੈ ਚਾਹੇ ਜਥੇਦਾਰ ਵੀ ਨੇ पर मर्यादा ਦੀ ਲੰਗਣਾ ਨਹੀਂ ਕਰ ਸਕਦਾ ਮੈਂ ਸਵਾਲ ਕਰੂੰਗਾ ਬੇਨਤੀ ਕਰੂੰਗਾ ਕਿ ਅਜੇਹੇ ਚਾਹੇ ਕੁੜੀ ਵੀ ਵੱਡੀ ਸਖਸ਼ੀਤ ਹੋਵੇ ਜਿੰਨੇ ਮर्यादा ਭੰਗ ਕੀਤੀ ਹੋਵੇ ਤੇ ਤਖਤ ਦੀ ਜਿਹੜੀ ਨਿਰੰਤਰ ਸੇਵਾ ਚੱਲਦੀ ਹੈ ਉਹਦੇ ਵਿੱਚ ਰੁਕਾਵਟ ਪਾਈ ਹੋਵੇ ਇੱਕ ਨਵੀਂ ਰਵੈਤ ਪੈਦਾ ਕੀਤੀ ਹੋਵੇ ਜਿਹੜੀ ਕਿ ਕਦਾ ਚਿੰਤ ਵੀ ਸਿੱਖੀ ਦੇ ਵਿੱਚ ਪ੍ਰਮਾਨ ਨਹੀਂ ਕੀਤੀ ਜਾ ਸਕਦੀ ਅਜੀਹਾ ਕਰਨ ਵਾਲੇ ਸ਼ਖਸ਼ ਦੇ ਵਰਤ ਚਾਹੇ ਕੋਈ ਵੀ ਵੱਡੀ ਤੋਂ ਵੱਡੀ ਕਿਸੇ ਵੀ ਤਰ੍ਹਾਂ ਦੀ ਤੇ ਧਾਰਮਿਕ ਸੱਚੀਤ ਕੋਣਾ ਹੋਵੇ ਉਸ ਰੁੱਤ ਗੁਰਮਤ ਦੇ ਅਨਸਾਰ ਜਿਹੜੀਆਂ ਸਾਰੀਆਂ ਪਰੰਪਰਾਵਾਂ ਨੇ ਉਹਨਾਂ ਦੇ ਮੁਤਾਬਕ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਬੇਨਤੀ ਕਰਾਂਗਾ ਜੱਜ ਦਰਸ਼ਕ ਹਰ ਜੱਤ ਸਾਹਿਬ ਗਿਆਨੀ ਗਬੀਰ ਸਿੰਘ ਹੋਰਾਂ ਨੂੰ ਕਿਉਂ ਕਿ ਕਿ ਬੜਾ ਜ਼ੂ ਮੋਟੂ ਬਿਲਾ ਲੈਂਦੇ ਮਤਲਬ ਮੇਰੀ ਛੋਪੀ ਦੀ ਪਾਈ ਹੋਈ ਪੋਸਟ ਜਿਹਦੇ ਬਾਰੇ ਮੈਂ ਮਾਫੀ ਵੀ ਮੰਗ ਲਈ ਸੀ ਜਦੋਂ ਮੈਨੂੰ ਤਲਬੀ ਸਮੇਂ ਸੱਧਿਆ ਸੀ ਤੇ ਜੋ ਮੇਰੇ ਨਾਲ ਉੱਥੇ ਵਿਹਾਰ ਕੀਤਾ ਗਿਆ ਉਹਦੇ ਚ ਬਹੁਤ ਕੁਝ ਲੋਕਾਂ ਦੇ ਸਾਹਮਣੇ ਆ ਚੁੱਕਾ ਹੈ ਇੱਕ ਨਿਯਮਕ ਲਈ ਆਦੇਸ਼ ਜਿਹੜਾ ਕਿ ਮੈਂ ਪ੍ਰਮਾਣ ਕੀਤਾ ਸੀ ਤੇ ਪ੍ਰਮਾਣ ਹੈ ਤੇ ਹਮੇਸ਼ਾ ਮਨੂਪਰ ਹੋਣਾ ਰਹੇਗਾ ਪਰ ਕਦੀ ਸ਼੍ਰੀ ਅਕਾਲ ਤਖਤ ਸਰਬ ਦੇ ਇਤਿਹਾਸ ਦੇ ਵਿੱਚ ਅਜਿਹਾ ਆਦੇਸ਼ ਨਹੀਂ ਸੀ ਜਾਰੀ ਹੋਇਆ ਕਿ ਕਿਸੇ ਸਿੱਖ ਨੂੰ ਅਜਿਹਾ ਆਦੇਸ਼ ਕਰਨਾ ਕਿ ਇਹਨੂੰ 10 ਵਾਸਤੇ 10 ਸਾਲ ਵਾਸਤੇ ਕੈਚ ਵਿੱਚ ਪੜ੍ਹਨਾ ਤੇ ਹੁਣ ਤੋ ਤੁਹਾਡੇ ਸਾਹਮਣੇ ਹੈ ਜਹਦਰ ਸਾਹਿਬ ਸੂਬਾ ਮੋਟੂਣੀ ਅਜੀ ਮਤਲਬ ਕਿ ਆਪਣੇ ਆਪ ਜਿਹੜਾ ਸੰਗਿਆਨ ਲੈਣਾ ਹੈ ਹੁਣ ਤੇ ਨਜ਼ਰ ਆਉਦਾ ਹੈ ਕਿ ਇੱਕ ਵੱਡੀ ਸਖਸ਼ੀਤ ਨੇ ਇੱਕ ਵੱਡੀ ਧਾਰਮਿਕ ਸਖਸ਼ੀਤ ਨੇ ਤਖਤ ਸ਼੍ਰੀ ਦਮਦਮਾ ਸਭੇ ਚਤੁਰਦਰ ਸਾਹਿਬ ਨੇ ਤਖਤ ਦੀ ਮਰਿਆਦਾ ਨੂੰ ਭੰਗ ਕਰਤਾ ਸਿੱਖੀ ਦੀ ਮਰਿਆਦਾ ਨੂੰ ਭੰਗ ਕਰਤਾ ਤੇ ਫਿਰ ਜੇ ਤੁਹਾਡੀ ਵਰਗੀਆਂ ਸਖਸ਼ੀਤਾ ਜਿਹੜੀਆਂ ਨੇ ਜਿਨ੍ਹਾਂ ਨੇ ਪਹਿਰਾ ਦੁਆ ਜਿਨ੍ਹਾਂ ਨੇ ਮर्यादा ਨੂੰ ਕਾਇਮ ਕਰਨਾ ਹੈ ਜੇ ਉਹ ਨੋਟਸ ਨਹੀਂ ਲੈਣਗੇ ਤੇ ਅਸੀਂ ਕਿੱਥੇ ਜਾਵਾਂਗੇ ਮੈਂ ਬੇਨਤੀ ਕਰੂੰਗਾ ਜੈਦਰ ਗਿਆਨੀ ਲਈ ਵੀ ਸੰਜੀਵ ਹੋਰਾਂ ਨੂੰ ਕਿ ਉਹ ਕਿਰਪਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਤੇ ਗੁਰਮਤ ਦੇ ਅਨਸਾਰ ਮर्यादा ਦੇ ਅਨਸਾਰ ਰਹਿਤ ਮर्याਦਾ ਦੇ ਅਨਸਾਰ ਰਵਾਇਤਾਂ ਦੇ ਮਤਲਬ ਪ੍ਰੰਪਰਾਵਾਂ ਦੇ ਮਤਲਬ ਜੋ ਉਹਨਾਂ ਨੇ ਮर्याਦਾ ਭੰਗ ਕੀਤੀ ਹੈ ਰਵਾਇਤਾਂ ਭੰਗ ਕੀਤੀਆਂ ਨੇ ਉਹ ਜਿਹੜੀ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਸਜ਼ਾ ਮਤਲਬ ਉਹਨਾਂ ਨੂੰ ਤਨਖਾਹ ਨਾ ਮਿਲਣੀ ਚਾਹੀਦੀ ਦੂਜੀ ਮੈਂ ਬੇਨਤੀ ਕਰੂੰਗਾ ਜਹਦਰ ਗਿਆਨੀ ਰਣਜੀਤ ਸਿੰਘ ਹੋਰਾਂ ਦੇ ਚਰਨਾਂ ਦੇ ਵਿੱਚ ਕਿ ਜਦਦਰਸ ਜਿਹੜੋਂ ਮੈਂ ਮਾੜਾ ਸੀ ਮੈਂ ਉਹ ਬਣ ਹਾਂ ਸੀ ਤੇ ਮੈਂ ਪਹਿਲਾਂ ਵੀ ਇਸ ਆਸ਼ੇ ਨਾਲ ਚਲਦਾ ਕਿ ਸਤਿਗੁਰਾਂ ਦੇ ਉਸ ਸ਼ਬਦ ਦੇ ਅਨਸਾਰ ਕਿ ਹੰਮ ਨਹੀਂ ਚੰਗੇ ਬੁਰਾ ਨਹੀਂ ਕੋਈ ਪਰ ਆਪ ਵੀ ਨੇ ਕੋਸ਼ਿਸ਼ ਕਰਦੀ ਆ ਕਿ ਗੁਰਮਤ ਤੇ ਪੈਰਾ ਦੀ ਪਰ ਫਿਰ ਵੀ ਅਣਜਾਣ ਹੈ ਭੁੱਲਣਾ ਆ ਰਿਹਾ ਭੁੱਲਾ ਹੋ ਜਾਂਦੀ ਹੈ ਪਰ 16 ਅਕਤੂਬਰ ਜਿਸ ਦਿਨ 15 ਨੂੰ ਮੇਰੇ ਵਿਰੁੱਧ ਆਦੇਸ਼ ਜਾਰੀ ਕੀਤਾ ਗਿਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਜੀ ਹੋਰਾਂ ਨੇ ਇੱਕ ਤਖਤ શ્રી ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠ ਕੇ ਆਪਣੇ ਜੱਥੇਦਾਰ ਨਿਵਾਸ ਦੇ ਉੱਪਰ ਬੈਠ ਕੇ ਇੱਕ ਰਹੁੰਦਿਆਂ ਹੋਇਆ ਜਿਹੜੀ ਵੀਡੀਓ ਪਾਈ ਸੀ ਜੀ ਦੇ ਵਿੱਚ ਦੋਸ਼ ਲਾਏ ਸੀ ਕਿ ਬਿਰਸਾ ਸਿੰਘ ਮਲਟੋਖਾਨੇ ਵੀ ਮੇਰੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਨੇ ਮੇਰੀਆਂ ਬੱਚੀਆਂ ਬਾਰੇ ਮਾੜਾ ਬੋਲਿਆ ਏ ਮੇਰੀ ਜਾਤ ਤਖੀਏ ਉਹ ਜਿਹੜੇ ਵੀਡੀਓ ਪਾਈ ਸੀ ਉਹ ਵੱਡਾ ਕੁਫਰ ਸੀਗਾ ਝੂਠ ਸੀਗਾ ਬਣਾ ਸੀਗਾ ਮੈਂ 16 ਅਕਤੂਬਰ ਤੋਂ ਲੈ ਕੇ ਲਗਾਤਾਰ ਅੱਜ 2 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ ਲਗਭਗ 2.5 ਮਹੀਨੇ ਹੋ ਗਏ ਮੈਨੂੰ ਉਹਦਾ ਇਛਾਫ ਨਹੀਂ ਮਿਲਿਆ ਮੈਂ ਕਿਹਾ ਕਿ ਜਿੰਦਰ ਸਾਹਿਬ ਜੀਵਨਾ ਨੇ ਮੇਰੇ ਤੇ ਦੋਸ਼ ਲਾਏ ਸੀ ਜਿਹੜੇ ਕਿ ਮੈਨੂੰ ਪਤਾ ਕਿ ਉਹਨਾਂ ਨੇ ਛਰੇਮ ਝੂਠ ਬੋਲਿਆ ਕੌਮ ਨੂੰ ਗੁੰਮਰਾਹ ਕੀਤਾ ਕੌਮ ਦੇ ਵਿੱਚ ਪੜਦਾਸ਼ ਪੈਦਾ ਕਰਨ ਲਈ ਸਿਰਫ ਇੱਕ ਨਿੱਜੀ ਹਿੱਤ 사ਧਨ ਲਈ ਉਹ ਦੋਸ਼ ਝੁੱਠੇ ਸੀ ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਸ਼ੀਲ ਥੱਲੇ ਖੜਕੇ 29 ਅਕਤੂਬਰ ਬੇਨਤੀ ਕਰਕੇ ਆਇਆ ਸੀ ਤਾਂ ਮੈਂ ਅੱਜ ਨਿਮਰਤਾ ਸਹਿਤ ਸਿੰਘ ਸਭ ਗਿਆਨੀ ਰਕबीर ਸਿੰਘ ਗੁਰਣ ਬੇਨਤੀ ਕਰਦਾ ਕਿ ਮੇ ਮੈਂ ਤੇ ਮੇਰਾ ਪਰਿਵਾਰ ਅੱਜ ਵੀ ਉਹਨਾਂ ਦੋਸ਼ਾਂ ਨੂੰ ਲੈ ਕੇ ਬੜੇ ਦੁਖੀ ਹਾਂ ਕਿਉਂਕਿ ਸਿੰਘ ਸਾਹਿਬ ਨੇ ਝੂਠ ਬੋਲਦਾ ਦੋਸ਼ ਲਾਤੇ ਮੇਰੇ ਵਰਗੇ ਇੱਕ ਨਿਮਾਣੇ ਸਿੱਖ ਤੇ ਅਮਰਤਾਲੀ ਸਿੱਖ ਤੇ ਤੇ ਜੋ ਕਰਤਾਰ 쿠ਸ਼ੀ ਉਹਨਾਂ ਦੀ ਉਸ ਵੀਡੀਓ ਤੋਂ ਬਾਅਦ ਮੇਰੀ ਤੇ ਮੇਰੇ ਪਰਿਵਾਰ ਦੀ ਹੋਈ ਹੈ ਕਈ ਲੋਕਾਂ ਨੇ ਅਜਿਹੀ ਪਾਸ਼ਾ ਜਿਹੀ ਮੇਰੇ ਬਾਰੇ ਤੇ ਮੇਰੇ ਪਰਿਵਾਰ ਬਾਰੇ ਵਰਤੀ ਕਿ ਅਸੀਂ ਉਹ ਪਾਸ਼ਾ ਸਾਨੂੰ ਅੱਜ ਵੀ ਚੁਰਦੀ ਉਹਛਾਪਸਨ ਉਹ ਅਜ ਵੀ ਚੁਲਦੇ ਨੇ ਇਹ ਸਾਫ਼ ਤੇ ਮਿਲਣਾ ਚਾਹੀਦਾ ਹੈ ਜੇ ਗਿਆਨੀ ਹਰਬੀ ਸਿੰਘ ਜੀ ਨੇ ਦੋਸ਼ ਜਿਹੜੇ ਵੀਡੀਓ ਪਾ ਕੇ ਰੋਂਦਿਆ ਹੋਇਆ ਜਿਸ ਤਰ੍ਹਾਂ ਅਸਤੀਫੇ ਦੇਣ ਦਾ ਡਰਾਮਾ ਕੀਤਾ ਸੀਗਾ ਜਿਹੜੇ ਦੋਸ਼ ਲਾਇਸੀ ਜੇ ਤੇ ਸੱਚੇ ਤੇ ਸਬੂਤ ਪੇਸ਼ ਕਰੋ ਕਿਉਂਕਿ ਸੱਚੇ ਨਹੀਂ ਉਹਨਾ ਝੂਠ ਬੋਲਿਆ ਹੈ ਤੇ ਫਿਰ ਗੁਰੂ ਪੰਥ ਦੀ ਕਚਹਿਰੀ ਦੇ ਵਿੱਚ ਮਾਫੀ ਮੰਗਣ ਤੇ ਬੇਨਤੀ ਕਰੂੰਗਾ ਕਿ ਉਹਨਾਂ ਦੇ ਉੱਤੇ ਜਿਹੜੀ ਧਾਰਮਿਕ ਮर्याਦਾ ਅਨਸਾਰ ਕੰਮੇ ਕੀਤੀ ਜਾਵੇ। ਇੰਨੀ ਮੇਰੀ ਬੇਨਤੀ ਹੈ। ਹੋਰਲੇ ਸਮੇਂ ਤੇ ਬਾਕੀ ਵਿਸ਼ੇ ਜਿਹੜੇ ਨੇ ਹੋਰ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।